ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਵਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਆਪਣੇ Kaur Sandhu Boutique ਤੋਂ ਅੱਜ ਨਿਊ ਸੂਟ ਰੈਡੀ ਹੋਏ ਆ ਹਨਾ, ਤੇ ਜਿਹੜੇ ਥੋੜ੍ਹੇ ਜਿਹੇ ਡਿਜ਼ਾਈਨਰ ਸੂਟ ਰੈਡੀ ਹੋਏ ਆਪਾਂ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਜਾਂ ਕੋਈ ਨਵੀਂ ਚੀਜ਼ ਹੋਈ ਹੈ ਹਨਾ। ਬਾਕੀ ਸਿੰਪਲ ਸੂਟ ਆਪਣੇ ਹੁੰਦੇ ਹੀ ਰਹਿੰਦੇ ਆ ਸਿਲਾਈ। ਤੇ ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ, Kaur Sandhu ਵਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ। ਸਾਰਿਆਂ ਨੂੰ ਮੇਰੀ ਰਿਕਵੈਸਟ ਹੈ ਜੀ, ਜੇ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਆਪਣਾ ਜਿਹੜਾ ਹੈਗਾ ਪਹਿਲਾ ਸੂਟ ਦਿਖਾਉਣੇ ਆ ਆਪਾਂ। ਦੇਖੋ, ਇਹ ਆਪਣਾ ਜਿਹੜਾ ਹੈਗਾ ਪਹਿਲਾ ਸੂਟ ਹੈਗਾ ਆ। ਲਓ ਜੀ, ਪਹਿਲਾ ਆਪਣਾ ਸੂਟ ਹੈਗਾ ਇਹ ਵਾਲਾ। ਦੇਖੋ, ਇਹ ਵਾਲਾ ਸੂਟ ਹੈ, ਆਪਾਂ ਨੇ ਲੈਸਜ ਪਾ ਕੇ ਇਹ ਵਾਲਾ ਸੂਟ ਤਿਆਰ ਕਰਿਆ। ਦੇਖੋ, ਇੱਥੇ ਜਿਹੜੀ ਹੈਗੀ ਕੱਟ ਵਰਕ ਕੱਟ ਕੇ ਆਪਣੀ ਲੈਸ ਪਾਈ ਹੋਈ ਹੈ, ਨੀਚੇ ਆਪਾਂ ਬਰੀਕ ਲੈਸ ਦਾ ਜਿਹੜਾ ਹੈਗਾ ਨਾਲ ਡਿਜ਼ਾਈਨ ਕੀਤਾ ਹੈ। ਗਲੇ ਤੇ ਵੀ ਨਾਲ ਦੇਖੋ, ਗਲੇ ਤੇ ਵੀ ਮੈਂ ਜਿਹੜਾ ਹੈਗਾ ਲੈਸ ਦਾ ਡਿਜ਼ਾਈਨ ਦਿੱਤਾ। ਪਿਛਲਾ ਗਲਾ ਜਿਹੜਾ ਹੈਗਾ ਇਹਨਾਂ ਦਾ ਡੀਪ ਰੱਖਿਆ ਜੀ, 8 ਇੰਚ ਦਾ ਹੈਗਾ ਆ ਪਿਛਲਾ ਗਲਾ, ਤੇ ਮੂਹਰਲਾ ਗਲਾ ਥੋੜ੍ਹਾ ਛੋਟਾ ਹੈਗਾ, 6.5 ਇੰਚ ਦਾ, 6.75 ਦਾ ਤਿਆਰ ਹੈਗਾ ਆ। ਬਾਂਹ ਜਿਹੜੀ ਹੈਗੀ ਆਪਾਂ ਨੇ ਪਾਕਿਸਤਾਨੀ ਕਰੀ ਹੈ ਜੀ। ਆਹ ਦੇਖੋ, ਦੋ ਲੈਸਾਂ ਦਾ ਨਾਲ ਬਾਹਾਂ ਨੂੰ ਆਪਾਂ ਨੇ ਡਿਜ਼ਾਈਨ ਕੀਤਾ ਆ, ਸੇਮ ਜਿੱਦਾਂ ਘੇਰੇ ਦਾ ਡਿਜ਼ਾਈਨ ਬਣਿਆ ਉਦਾਂ ਹੀ ਇਹ ਬਣਿਆ। ਦੇਖੋ, ਜੇ ਤੁਸੀਂ ਇਹ ਲੈਸ ਹੈ ਨਾ ਕੱਟ ਕੇ ਪਾਉਣਾ ਚਾਹੁੰਦੇ, 4.5 ਇੰਚ ਤੇ ਜਿਹੜਾ ਹੈਗਾ ਮੈਂ ਪਾਈ ਹੈ ਜੀ। ਪਹਿਲਾਂ ਨੀਚੋਂ ਫੋਲਡਿੰਗ ਦਾ ਜਿਹੜਾ ਹੈਗਾ ਰੱਖ ਲਓ, ਉਸ ਤੋਂ ਬਾਅਦ 4.5 ਇੰਚ ਦੀ ਕਟਾਈ ਕਰ ਦਿਓ, 4 ਕੁ ਤੇ ਹੋ ਜਾਂਦਾ, ਕਿਉਂਕਿ ਅੱਧਾ ਇੰਚ ਇੱਥੇ ਵੀ ਸਿਲਾਈ 'ਚ ਜਾਂਦਾ ਆ ਹਨਾ, 4 ਇੰਚ ਤੇ ਜਾਂਦਾ। ਜੇ ਤੁਸੀਂ ਬਾਹਾਂ ਦੀ ਲੈਸ ਪਾਉਣਾ ਚਾਹੁੰਦੇ ਆ, ਇਹ 3 ਕੁ ਤੇ ਪਾ ਲਓ, 3.5 ਤੇ ਪਾ ਲਓ, 3 ਤੇ ਰਹਿ ਜਾਂਦੀ ਹੈ, ਕਿਉਂਕਿ ਉਹਦੇ ਨਾਲੋਂ ਆਪਾਂ 1 ਇੰਚ ਘਟਾ ਦਿੰਨੇ ਆ। ਐਦਾਂ ਹੀ ਅਸੀਂ ਮੂਹਰੀਆਂ ਦਾ ਕਰਦੇ ਹੁੰਨੇ ਆ। ਜੇ ਤੁਸੀਂ ਸਲਵਾਰ ਦੇ ਪੌਂਚਿਆਂ ਦੇ ਵਿੱਚ ਹਨਾ ਪਾਉਣਾ ਚਾਹੁੰਦੇ ਹੋ ਤਾਂ ਸੇਮ ਬਾਹਾਂ ਨਾਲ ਦਾ ਹੀ ਆਪਾਂ ਪਾਉਣੇ ਆ। ਇਹ ਵਾਲਾ ਜਿਹੜਾ ਹੈਗਾ ਫਸਟ ਸੂਟ ਹੈਗਾ, ਇਹ ਇਹਨਾਂ ਦੀ ਹੈਗੀ ਬਾਟਮ ਜੀ, ਸਲਵਾਰ ਹੈਗੀ ਹੈ। ਇਹ ਬਿਨਾਂ ਬੁਕਰਮ ਤੋਂ ਆਪਾਂ ਨੇ ਸਲਵਾਰ ਤਿਆਰ ਕਰੀ ਹੈ, ਜਿਹੜੀ ਬਿਨਾਂ ਬੁਕਰਮ ਤੋਂ ਤਿਆਰ ਕਰੀ ਹੋਈ ਹੈ ਸਲਵਾਰ ਇਹ ਵਾਲੀ। ਆ ਦੇਖੋ, ਇਸ ਤਰ੍ਹਾਂ ਜਿਹੜਾ ਵਰਕ ਹੋਇਆ ਹੋਇਆ ਸੀਗਾ ਸਲਵਾਰ ਦੇ ਉੱਪਰ, ਨੀਚੇ ਵਰਕ ਸੀਗਾ, ਆਪਾਂ ਨੇ ਵਰਕ ਤੋਂ ਹੀ ਜਿਹੜੀ ਹੈਗੀ ਫੋਲਡ ਕੀਤੀ ਹੈ। ਦੇਖੋ, ਇਹਦੇ ਆਪਾਂ ਨੇ ਨੀਚੇ ਪੱਟੀ ਲਾ ਕੇ, ਬੁਕਰਮ ਨਹੀਂ ਪਾਈ ਹੈਗੀ ਵਿੱਚ, ਕੱਪੜਾ ਲਾ ਕੇ ਪੱਟੀ ਲਾ ਕੇ ਹੀ ਜਿਹੜੀ ਹੈਗੀ ਮੋੜੀ ਹੈ। ਇਹ ਬਿਲਕੁਲ ਲਾਈਟ weight ਜੀ ਸਲਵਾਰ ਬਣਦੀ ਹੈ। ਜਿੱਦਾਂ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈਗਾ ਜੀ, ਭੈਣਾਂ ਬੁਕਰਮ ਬਹੁਤ ਘੱਟ ਪਵਾਉਂਦੀਆਂ ਨੇ, ਬਿਨਾਂ ਜਿਹੜਾ ਹੈਗਾ ਵਿਦਆਊਟ ਬੁਕਰਮ ਤੋਂ ਮੂਹਰੀ ਬਣਵਾਉਂਦੀਆਂ ਨੇ।
ਕਿਉਂਕਿ ਜਿੱਦਾਂ ਅਸੀਂ ਬਣਾਉਂਦੇ ਰਹਿੰਦੇ ਆ ਨਾ, ਉੱਦਾਂ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਜੇ ਆਪਾਂ ਨੇ ਮੂਹਰੀ ਬਣਾਉਣੀ ਹੈ, ਫਿਰ ਆਪਾਂ ਨੂੰ ਥੱਲੇ ਐਕਸਟਰਾ ਕੱਪੜਾ ਚਾਹੀਦਾ ਹੁੰਦਾ। ਇਹਦੇ ਕੱਪੜਾ ਵੀ ਇਹਦੇ ਹੈਗਾ ਸੀਗਾ, ਉਹ ਕਹਿੰਦੇ ਫਿਰ ਆਊਟ ਜਿਹਾ ਲੱਗਦਾ, ਵੀ ਸਾਡੀ ਜਿਹੜੀ ਹੈਗੀ ਵਰਕ ਤੋਂ ਹੀ ਮੂਹਰੀ ਮੋੜਿਓ, ਵੀ ਪਰ ਮੂਹਰੀ ਨਾ ਬਣਾਇਓ, ਜਿੱਥੇ ਤੱਕ ਆਪਣਾ ਵਰਕ ਹੈਗਾ ਵੀ ਬਸ ਉੱਦਾਂ ਹੀ ਫੋਲਡ ਕਰ ਦਿਓ। ਆ ਦੇਖੋ, ਵਿੱਚ ਉਸ ਤਰ੍ਹਾਂ ਹੀ ਆਪਾਂ ਨੇ ਕਰਤਾ। ਜਿਹੜੀ ਹੈਗੀ ਜ਼ਿਆਦਾ ਹੈਵੀ ਸਲਵਾਰ ਨਹੀਂ ਹੈਗੀ, ਸਟ੍ਰੇਟ ਜਿਹੀ ਸਲਵਾਰ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਆ ਦੇਖੋ, ਜਿੱਦਾਂ ਬੁਟੀਕ ਪੀਸ ਜਿਹਾ ਹੈਗਾ ਆ, ਬਹੁਤ ਸੋਹਣਾ ਲੱਗਦਾ ਸੂਟ ਬਣਿਆ ਹੋਇਆ। ਤੇ ਇਦਾਂ ਤੁਸੀਂ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਜਿਹੜੀ ਪੇਸਟਿੰਗ ਪੱਟੀ ਆਉਂਦੀ ਹੈ ਹਨਾ, ਆਪਾਂ ਸ਼ਰਟ ਪੱਟੀ ਕਹਿੰਦੇ ਆ, ਉਹ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਜੇ ਤੁਸੀਂ ਇਹਨਾਂ ਦੀ ਮੂਹਰੀ ਵੀ ਕਰਦੇ ਹੋ ਪਾਕਿਸਤਾਨੀ ਸੂਟ ਦੀ, ਤਾਂ 1 ਇੰਚ ਦੀ ਜਾਂ 1.5 ਇੰਚ ਦੀ, ਡੇਢ ਨਹੀਂ ਸੌਰੀ, 1.25 ਇੰਚ ਦੀ ਜਾਂ 1 ਇੰਚ ਦੀ ਜਾਂ ਅੱਧਾ ਇੰਚ ਦੀ ਉਹ ਮੂਹਰੀ ਜਿਹੜੀ ਹੈਗੀ ਤਿਆਰ ਰੱਖਿਆ ਕਰੋ। ਤੇ ਇਹਦੇ ਨੀਚੇ ਮੂਹਰੀ ਬਣਦੀ ਹੈ ਫਿਰ। ਜੇ ਆਪਾਂ ਮੂਹਰੀ ਬਣਾਉਣੀ ਹੈ ਤਾਂ ਕਢਾਈ ਦੇ ਨੀਚੇ ਬਣੂਗੀ, ਕਿਉਂਕਿ ਉੱਪਰ ਕਢਾਈ ਦੇ ਵਿੱਚ ਤਾਂ ਫਿਰ ਜਿਹੜੀ ਹੈਗੀ ਸਿਉਣਾ ਲੱਗੀਆਂ ਹੋਈਆਂ ਵੀ ਵਧੀਆ ਨਹੀਂ ਲੱਗਦੀਆਂ, ਸੀਣਾ ਲੱਗੀਆਂ ਹੋਈਆਂ। ਅਗਲੇ ਆਪਾਂ ਨੇ ਬਣਾਈ ਹੈ ਜੀ ਫਰੋਕ। ਆ ਦੇਖੋ, ਇਹ ਵਾਲੀ ਫਰੋਕ ਬਣਾਈ ਆਪਾਂ ਨੇ ਬਲਾਂ ਵਾਲੀ, ਦਿਖਾਉਣੀ ਹੈ ਮੈਂ ਤੁਹਾਨੂੰ ਸਾਰੀ। ਆ ਦੇਖੋ, ਘੇਰ ਜਿਹੜਾ ਹੈਗਾ ਬਹੁਤ ਜ਼ਿਆਦਾ ਘੇਰ ਹੈ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਬਣੀ ਹੈਗੀ ਇਹ। ਜਿਹੜੀ ਹੈਗੀ ਹੈਵੀ ਨਾਪ ਦੀ ਹੈਗੀ ਹੈ ਇਹ। ਆਪਣੀ ਹਿੱਪ ਇਹਨਾਂ ਦੀ ਹੈਗੀ ਤੇ 20 ਇੰਚ ਜੀ, ਜਿਹੜੀ ਛਾਤੀ ਹੈਗੀ ਤੇ 22 ਇੰਚ, ਉਹ ਹਿਸਾਬ ਨਾਲ ਬਣੀ ਹੋਈ ਹੈ ਇਹ। 44 ਇੰਚ ਪ੍ਰੋਪਰ ਇਹਦੀ ਲੈਂਥ ਰੱਖੀ ਹੋਈ ਆ ਅਸੀਂ। 42.5 ਇੰਚ ਉਹਨਾਂ ਦੇ ਕਮੀਜ਼ ਦੀ ਲੈਂਥ ਹੈਗੀ ਸੀਗੀ, ਆਪਾਂ ਨੇ ਫਰੋਕ ਦੀ ਜਿਹੜੀ ਹੈਗੀ 44 ਕਰੀ ਹੈ, ਕਿਉਂਕਿ ਫਰਾਕ ਕਮੀਜ਼ ਨਾਲੋਂ ਬੜੀ ਜ਼ਿਆਦਾ ਰੱਖਣੀ ਪੈਂਦੀ ਹੈ ਜੀ, 1.5-2 ਇੰਚ ਜ਼ਿਆਦਾ ਰੱਖ ਲਓ ਤੁਸੀਂ। ਆ ਦੇਖੋ, ਜਿਹੜੇ ਵਲ ਨੇ ਆਪਾਂ ਨੇ ਤਾਗਾ ਖਿੱਚ ਕੇ ਪਾਏ ਹੋਏ ਨੇ, ਦੇਖੋ ਕਿੰਨੇ ਸੋਹਣੇ ਵਲ ਪਾਏ ਹੋਏ ਆ। ਦੇਖੋ, ਨੇੜੇ ਕਰਕੇ ਦੇਖੋ ਕੈਮਰੇ 'ਚ, ਵਲ ਕਿੰਨੇ ਸੋਹਣੇ ਪਏ ਹੋਏ ਆ। ਕਿਸੇ ਵਲ ਦਾ ਕਿਸੇ ਪਾਸੇ ਨੂੰ ਮੂੰਹ ਨਹੀਂ, ਜਿਹੜੇ ਆਪਾਂ ਚੱਕ ਕੇ ਵਲ ਪਾਉਣੇ ਆ, ਉਹ ਇੱਕ ਪਾਸੇ ਨੂੰ ਮੂੰਹ ਵਗ ਜਾਂਦਾ, ਉਹ ਫਰਾਕ ਦੇ ਘੱਟ ਵਧੀਆ ਲੱਗਦੇ ਆ। ਇਹ ਜਿਹੜੇ ਆਪਾਂ ਧਾਗਾ ਖਿੱਚ ਕੇ ਪਾਉਣੇ ਆ, ਇਹ ਦੋਨੇ ਪਾਸੇ ਨੂੰ ਪੈ ਜਾਂਦੇ ਆ। ਦੇਖੋ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਤੇ ਜਿਹੜੀ ਇਹਨਾਂ ਦੀ ਬਾਂਹ ਕਰੀ ਹੈ ਜੀ ਆਪਾਂ ਨੇ, ਦੇਖੋ, ਇਹ ਵੀ ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ। ਬਾਂਹ ਬਹੁਤ ਜ਼ਿਆਦਾ ਸੋਹਣੀ ਬਣੀ ਹੈ। ਆ ਦੇਖੋ, ਗੜਬਾ ਬਾਂਹ ਤਿਆਰ ਕਰੀ ਹੈ। ਇੱਥੇ ਮੂਹਰੇ ਆਪਾਂ ਨੇ ਪੱਟੀ ਲਾ ਕੇ ਇੱਥੇ ਵੀ ਵਲ ਪਾਏ ਆ, ਆਪਣੇ ਉੱਪਰ ਮੋਢੇ ਦੇ ਉੱਪਰ ਵੀ ਵਲ ਪਾਏ ਹੋਏ ਆ। ਇੱਥੇ ਮੋਢੇ ਦੇ ਉੱਪਰ ਵੀ ਵਲ ਪਾਏ ਹੋਏ ਆ ਤੇ ਨੀਚੇ ਵੀ ਆਪਾਂ ਨੇ ਵਲ ਪਾਇਆ। ਬਹੁਤ ਹੀ ਜਿਹੜੀ ਕੰਫਰਟੇਬਲ ਜਿਹੜੀ ਹੈਗੀ ਦੇਖੋ ਬਾਂਹ ਹੈ। ਨਹੀਂ ਜੇ ਟਾਈਟ ਕਰਦੇ ਆ ਥੋੜ੍ਹੀ ਜਿਹੀ ਕੂਹਣੀ ਤੋਂ, ਫਿਰ ਕੱਸਦੀ ਹੈ ਬਾਂਹ। ਵੈਸੇ ਦੇਖੋ, ਅਸੀਂ ਪਾਕਿਸਤਾਨੀ ਬਾਂਹ ਵੀ ਬਣਾ ਦਿੰਦੇ ਹਾਂ ਫਰਾਕ ਦੀ, ਉਹਨਾਂ ਨੇ ਇਹ ਬਾਂਹ ਬਣਵਾਈ ਸੀਗੀ, ਇਹ ਵੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਬਾਂਹ ਬਣੀ ਹੋਈ। ਇਹਦੇ ਵਿੱਚ ਤੁਸੀਂ ਲੈਸ ਵੀ ਪਾ ਸਕਦੇ ਹੋ, ਜਿੱਦਾਂ ਇਹ ਪੱਟੀ ਮੋੜੀ ਹੈ, ਇਹਦੇ ਵਿੱਚ ਵੀ ਤੁਸੀਂ ਪਾਈਪਿੰਗ ਵੀ ਕੱਢ ਸਕਦੇ ਹੋ ਹਨਾ, ਤੇ ਜਿਹੜਾ ਹੈਗਾ ਗਲੇ ਤੇ ਵੀ ਕੱਢ ਸਕਦੇ ਹੋ, ਜਾਂ ਕੋਈ ਲੈਸ ਜਿਹਦਾ ਨਾਲ ਵੀ ਡਿਜ਼ਾਈਨ ਕਰ ਸਕਦੇ ਹੋ, ਇੱਥੇ ਵੀ ਤੁਸੀਂ ਕਰ ਸਕਦੇ ਹੋ ਡਿਜ਼ਾਈਨ। ਤੇ ਵੈਸੇ ਵੀ ਇਹ ਜਿਹੜੀ ਹੈਗੀ ਗਰਮੀ ਦੇ ਵਿੱਚ ਪਾਉਣ ਵਾਲੀ ਬਹੁਤ ਵਧੀਆ ਜਿਹੜੀ ਹੈਗੀ ਚੀਜ਼ ਹੈਗੀ ਹੈ ਜੀ।
ਕਿਉਂਕਿ ਇੱਥੋਂ ਦੇਖੋ, ਇੱਥੇ ਤੁਸੀਂ ਤਣੀ ਵੀ ਲਾ ਸਕਦੇ ਹੋ। ਪਿਛਲੇ ਪਾਸੇ ਜਿਵੇਂ ਦੋ ਤਣੀਆਂ ਲੱਗਦੀਆਂ ਨੇ ਸਾਈਡ ਸਿਲਾਈ ਦੇ ਉੱਪਰ, ਇਹ ਲਾ ਸਕਦੇ ਹੋ। ਜਿੱਦਾਂ ਤੁਸੀਂ ਘਰੇ ਤੁਸੀਂ ਖੋਲ੍ਹ ਵੀ ਸਕਦੇ ਹੋ, ਬਾਹਰ ਅੰਦਰ ਜਾਣਾ, ਥੋੜ੍ਹਾ ਟਾਈਟ ਕਰਨਾ ਕਮਰ ਤੋਂ, ਤਾਂ ਤੁਸੀਂ ਤਣੀ ਕੱਸ ਵੀ ਸਕਦੇ ਹੋ। ਅਤੇ ਇਹਦੇ ਉੱਪਰ ਆਪਾਂ ਤਣੀ ਨਹੀਂ ਲਾਈ, ਕਿਉਂਕਿ ਇਹਦਾ ਕੱਪੜਾ ਜਿਹੜਾ ਹੈਗਾ ਪੂਰਾ ਸੂਰਾ ਜਿਹਾ ਸੀਗਾ, ਤਣੀਆਂ ਵਾਸਤੇ ਵੀ ਫਿਰ ਲੰਬਾ ਕੱਪੜਾ ਚਾਹੀਦਾ ਹੁੰਦਾ। ਆਹ ਦੇਖੋ, ਉੱਪਰਲੀਆਂ ਜਿਹੜੀਆਂ ਹੈਗੀਆਂ ਨੇ, ਉੱਪਰ ਆਪਾਂ ਨੇ ਸ਼ਰਟ ਵਾਂਗੂ ਹੀ ਪਲੋਈਆਂ ਪਾ ਕੇ ਬਾਡੀ ਤਿਆਰ ਕਰੀ ਹੋਈ ਹੈ, ਸ਼ਰਟ ਵਾਂਗੂ ਪਲੋਈਆਂ। ਇਹਦੀ ਆਪਾਂ ਨੇ ਵੀਡੀਓ ਵੀ ਦਿੱਤੀ ਹੈ ਜੀ, ਸਿਲਾਈ ਦੀ ਵੀਡੀਓ ਵੀ ਦਿੱਤੀ ਹੈ ਅਤੇ ਕਟਾਈ ਦੀ, ਫਰਾਕ ਦੀ ਸਿਲਾਈ ਦੀ ਵੀਡੀਓ ਵੀ ਦਿੱਤੀ ਹੋਈ ਹੈ ਆਪਣੇ ਚੈਨਲ 'ਤੇ, ਕਟਾਈ ਦੀ ਵੀ ਦਿੱਤੀ ਹੈ। ਜੇ ਤੁਸੀਂ ਨਹੀਂ ਦੇਖੀ ਤਾਂ ਜ਼ਰੂਰ ਦੇਖਿਓ ਵੀ ਇਹ ਬਾਹਾਂ ਤੁਸੀਂ ਕਿੱਦਾਂ ਬਣਾ ਸਕਦੇ ਹੋ, ਇਹ ਵਲ ਤੁਸੀਂ ਕਿੱਦਾਂ ਪਾ ਸਕਦੇ ਹੋ, ਇਹ ਪਲੋਈਆਂ ਜਿਹੜੀਆਂ ਹੈਗੀਆਂ ਨੇ ਤੁਸੀਂ ਕਿੱਦਾਂ ਪਾ ਸਕਦੇ ਹੋ, ਇਹਦੀ ਕਟਾਈ ਤੁਸੀਂ ਕਿੱਦਾਂ ਕਰ ਸਕਦੇ ਹੋ। ਸਾਰੀ ਜਿਹੜੀ ਆਪਣੇ ਚੈਨਲ ਦੇ ਉੱਪਰ ਵੀਡੀਓ ਦਿੱਤੀ ਹੋਈ ਹੈਗੀ। ਕਟਾਈ ਦੀ ਇੱਕ ਵੀਡੀਓ ਅਲੱਗ ਦਿੱਤੀ ਹੈ, ਸਿਲਾਈ ਦੀ ਅਲੱਗ ਦਿੱਤੀ ਹੈ ਜੀ, ਕਿਉਂਕਿ ਬਹੁਤ ਭੈਣਾਂ ਦੇ ਫਿਰ ਕਮੈਂਟ ਆਉਂਦੇ ਆ ਜੀ ਦੇਖ ਕੇ, ਜਦੋਂ ਅਸੀਂ ਕੋਈ ਵੀ ਬਣੇ ਹੋਏ ਕੱਪੜੇ ਹੈ ਨਾ ਤੁਹਾਡੇ ਨਾਲ ਸ਼ੇਅਰ ਕਰਦੇ ਆ ਕਿ ਇਹਦੀ ਕਟਾਈ ਸਿਲਾਈ ਵੀ ਦੱਸੋ। ਆਪਣੀ ਕਟਾਈ ਸਿਲਾਈ ਆਪਾਂ ਨੇ ਪਹਿਲਾਂ ਹੀ ਇਹਦੀ ਦਿੱਤੀ ਹੋਈ ਹੈ ਜੀ। ਜਦੋਂ ਆਪਣੇ ਕੋਲੇ ਸਾਰੇ ਕੱਪੜੇ ਤਿਆਰ ਹੋ ਜਾਣ, ਵਧੀਆ ਜੇ ਕੋਈ ਡਰੈਸਾਂ ਜਿਹੀਆਂ ਤਿਆਰ ਹੁੰਦੀਆਂ ਨੇ, ਫਿਰ ਆਪਾਂ ਜਿਹੜੀ ਹੈਗੀ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਦੇ ਹੁੰਦੇ ਆ। ਦੇਖੋ, ਘੇਰ ਬਹੁਤ ਜ਼ਿਆਦਾ। ਇਹ ਬੜੇ ਪਣੇ ਦੀ ਫਰਾਕ ਬਣਾਈ ਹੋਈ ਹੈ ਜੀ, 3 ਮੀਟਰ ਦੇ ਵਿੱਚ ਬਣੀ ਹੋਈ ਹੈ। ਇਹ ਬੜੇ ਪਣੇ ਦੀ ਫਰਾਕ ਹੈ। ਜਿੰਨਾ ਬੜੇ ਪਣੇ ਦਾ ਘੇਰ ਸੀਗਾ, ਡਬਲ ਕਰਕੇ ਕੱਟੇ ਆਪਾਂ ਨੇ। ਆ ਦੇਖੋ, ਇੱਕ ਇੱਕ ਸਾਈਡਾਂ ਤੇ ਜੋੜ ਪਿਆ ਹੋਇਆ ਇਹਦੇ, ਇੱਕ ਇੱਧਰ ਜੋੜ ਹੈ, ਇੱਕ ਇੱਧਰ ਜੋੜ ਹੈ। ਇਹਦਾ 28 ਕੁ ਇੰਚ ਦਾ ਘੇਰ ਸੀਗਾ, ਆਪਾਂ ਨੇ ਸਾਰਾ ਹੀ ਜਿੰਨਾ ਹੈਗਾ ਸੀਗਾ ਘੇਰ ਕੱਟਿਆ ਹੋਇਆ। ਆ ਦੇਖੋ, ਇਹ ਵਾਲੇ ਆਪਣੀ ਫਰਾਕ ਹੈਗੀ ਹੈ, ਬਹੁਤ ਜ਼ਿਆਦਾ ਸੋਹਣੀ ਜਿਹੜੀ ਹੈਗੀ ਲੱਗਦੀ ਹੈ ਇਹ ਬਣੀ ਹੋਈ। ਆ ਦੇਖੋ, ਮਸਤ, ਬਹੁਤ ਘੇਰ ਹੈਗਾ ਦੇਖੋ, ਕਿਉਂਕਿ ਉਹਨਾਂ ਦੀ ਹਾਈਟ ਜਿਹੜੀ ਹੈਗੀ ਥੋੜ੍ਹੀ ਘੱਟ ਹੈ ਜੀ, ਮੇਰੀ ਹਾਈਟ ਜ਼ਿਆਦਾ ਹੈਗੀ। ਜੇ ਤੁਹਾਡੀ ਹਾਈਟ ਜ਼ਿਆਦਾ ਹੈ ਤਾਂ ਤੁਸੀਂ 45 46 ਇੰਚ ਦੀ ਜਿਹੜੀ ਹੈਗੀ ਇਹ ਫਰਾਕ ਤਿਆਰ ਕਰ ਸਕਦੇ ਹੋ। ਲਓ ਜੀ, ਅਗਲਾ ਆਪਾਂ ਨੇ ਜਿਹੜਾ ਹੈਗਾ ਜੀ ਕੋਟ ਸੈੱਟ ਬਣਾਇਆ। ਬਹੁਤ ਭੈਣਾਂ ਦੇ ਕਮੈਂਟ ਸੀਗੇ ਕਿ ਕੋਟ ਸੈੱਟ ਵੀ ਹੈ ਨਾ ਬਣਾ, ਵੀਡੀਓ ਦਿਓ ਜੀ, ਵੀਡੀਓ ਦਿਓ, ਕਿਉਂਕਿ ਜਦੋਂ ਮੈਂ ਇੱਕ ਵੀਡੀਓ ਸ਼ੂਟ ਕੀਤੀ ਸੀਗੀ, ਦੋ ਤਿੰਨ ਵਾਰੀ ਵੀਡੀਓ ਸ਼ੂਟ ਕੀਤੀ ਹੈ ਜੀ ਮੈਂ, ਕੋਟ ਸੈੱਟ ਮੇਰੇ ਪਾਇਆ ਹੁੰਦਾ ਹੈ ਨਾ, ਅਤੇ ਉਹਦੇ 'ਚ ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀਗੇ ਕਿ ਦੀਦੀ ਕੋਟ ਸੈੱਟ ਦੀ ਵੀਡੀਓ ਵੀ ਦਿਓ, ਅਤੇ ਆਪਾਂ ਕਿਸੇ ਦਿਨ ਤੁਹਾਨੂੰ ਕਟਾਈ ਜਾਂ ਸਿਲਾਈ ਦੀ ਵੀਡੀਓ ਜ਼ਰੂਰ ਦੇਵਾਂਗੇ, ਕਿਉਂਕਿ ਸਾਨੂੰ 2-3 ਸਾਲ ਹੋ ਗਏ ਜੀ, 2-3 ਸਾਲ ਹੋ ਗਏ ਨੇ ਸਾਨੂੰ ਕੋਟ ਸੈੱਟ ਬਣਾਉਂਦਿਆਂ ਨੂੰ, ਅਤੇ ਕਦੇ ਐਵੇਂ ਸੋਚਿਆ ਹੀ ਨਹੀਂ ਹੈਗਾ ਵੀ ਚੱਲ ਵੀਡੀਓ ਬਣਾਈਏ ਇਹਦੀ, ਕਿਉਂਕਿ ਅਸੀਂ ਜਿਹੜੇ ਨਾਈਟ ਸੂਟ ਪੈਂਦੇ, ਨਾਈਟ 'ਚ ਪਾਉਂਦੇ ਆ ਕੋਟ ਸੈੱਟ, ਉਹ ਜ਼ਿਆਦਾ ਬਣਦੇ ਆ। ਐ ਹੋ ਜਾਂਦਾ ਵੀ ਚਲੋ ਉਹ ਤਾਂ ਹੈ ਨਾ ਸਿੰਪਲ ਹੁੰਦੇ ਆ, ਹਰ ਕਿਸੇ ਨੂੰ ਆਉਂਦੇ ਹੀ ਆ। ਅਤੇ ਹੁਣ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਕਿ ਕੋਟ ਸੈੱਟ ਦਿਖਾਓ, ਕਿਉਂਕਿ ਅਸੀਂ ਬਹੁਤ ਜ਼ਿਆਦਾ ਕੋਟ ਸੈੱਟ ਬਣਾ ਚੁੱਕੇ ਹਾਂ ਜੀ। 2 ਸਾਲ ਹੋ ਗਏ, 2-3 ਸਾਲ ਹੋ ਗਏ, ਜਿੰਨੇ ਮਤਲਬ ਕਿ ਉਰੋਂ ਬਾਹਰ ਜਾ ਰਹੇ ਨੇ ਹੈ ਨਾ, ਭੈਣ ਭਾਈ ਬਾਹਰ ਜਾਂਦੇ ਆ, ਕੈਨੇਡਾ, ਅਮਰੀਕਾ ਜਾਂ ਹੈ ਨਾ ਕਿਤੇ ਵੀ, ਬਹੁਤ ਭੈਣਾਂ ਦੇ ਆਪਾਂ ਰਿਸ਼ਤੇਦਾਰੀਆਂ 'ਚੋਂ ਵੀ, ਬਾਹਰਲੇ ਪਿੰਡਾਂ 'ਚੋਂ ਵੀ, ਸਾਰੇ ਕੋਟ ਸੈੱਟ ਜਿਹੜੇ ਹੈਗੇ ਨੇ ਮੈਂ ਤਿਆਰ ਕਰਕੇ ਦਿੰਦੀ ਹਾਂ। ਜਿਹੜੇ ਆਪਣੇ ਤੋਂ ਸੂਟ ਸਿਲਾਈ ਕਰਾਉਂਦੇ ਆ, ਉਹ ਕੋਟ ਸੈੱਟ ਵੀ ਕਰਵਾਉਂਦੇ ਆ ਹੈ ਨਾ। ਅਤੇ ਇਹ ਦੇਖੋ, ਇਹ ਇਸ ਤਰ੍ਹਾਂ ਆਪਾਂ ਨੇ ਤਿਆਰ ਕਰਿਆ ਸੂਟ।
ਦਿਖਾਉਣੇ ਆ ਤੁਹਾਨੂੰ। ਆ ਦੇਖੋ, ਇੱਥੇ ਹਜੇ ਜਿਹੜਾ ਹੈਗਾ ਬਟਨ ਲੱਗਣੇ ਨੇ, ਇੱਥੇ ਬਟਨ ਲੱਗਣੇ। ਇਹ ਰਾਤ ਹੀ ਜਿਹੜਾ ਹੈਗਾ ਬਣਿਆ ਸੀਗਾ, ਮੈਂ ਕਿਹਾ ਚਲੋ ਇੱਕ ਵਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਇਹਦੇ ਦੇਖੋ ਪ੍ਰੈਸ ਵਗੈਰਾ ਜਿਹੜੀ ਹੈਗੀ ਹੋਣੀ ਹੈ ਹਜੇ, ਉਦਾਂ ਹੀ ਮੈਂ ਤੁਹਾਡੇ ਨਾਲ ਜਿਹੜੀ ਹੈਗੀ ਵੀਡੀਓ ਸ਼ੇਅਰ ਕਰਨ ਲੱਗ ਗਈ। ਇਹ ਜਿਵੇਂ ਆਪਾਂ ਕਹਿ ਦਈਏ ਜੀ ਮੀਡੀਅਮ ਸਾਈਜ਼ ਦਾ ਹੈਗਾ ਆ ਇਹ ਸਾਈਜ਼, ਤੁਸੀਂ ਕਿਸੇ ਵੀ ਸਾਈਜ਼ ਦੇ ਇਹ ਜਿਹੜੇ co-ord set ਨੇ ਬਣਵਾ ਸਕਦੇ ਹੋ, ਹਨਾ। ਇਹ ਤੁਸੀਂ ਆਪਣੇ ਸੂਟ ਦੀ ਫਿਟਿੰਗ ਦੇ ਦੱਸ ਕੇ ਸਾਨੂੰ ਬਣਵਾ ਸਕਦੇ ਹੋ। ਅਸੀਂ ਸੂਟ ਤੋਂ ਹੀ ਤਿਆਰ ਕਰ ਦਿੰਦੇ ਹਾਂ, ਲੈਂਥ ਅਸੀਂ ਆਪਣੀ ਮਰਜ਼ੀ ਨਾਲ ਹੀ ਕਰ ਦਿੰਦੇ ਹਾਂ ਜਿੱਦਾਂ ਚੱਲਦੀ ਹੈ, ਹਨਾ। ਤੇ ਬਾਕੀ ਜਿਹੜਾ ਹੈਗਾ ਸੂਟ ਤੋਂ ਇਹ 1-1 ਇੰਚ ਜਿਵੇਂ ਆਪਾਂ ਕਹਿ ਲਈਏ ਲੂਜ ਹੁੰਦਾ ਜੀ। ਹਿੱਪ ਥੋੜ੍ਹੀ ਜ਼ਿਆਦਾ ਲੂਜ ਹੁੰਦੀ ਹੈ, 2 ਇੰਚ ਅਸੀਂ ਲੂਜ ਰੱਖਦੇ ਹਾਂ ਹਿੱਪ, ਤੇ ਕਮਰ ਤੇ ਜਿਹੜੀ ਹੈਗੀ ਛਾਤੀ ਤੋਂ ਅਸੀਂ 1-1 ਇੰਚ ਲੂਜ ਰੱਖਦੇ ਹਾਂ। ਇਹਦੇ ਨਾਲ ਆਪਾਂ ਨੇ ਪਲਾਜੋ ਬਣਾਇਆ, ਇਹਦੀ ਅੱਧੀ ਬਾਂਹ ਰੱਖੀ ਹੈ। ਦੇਖੋ ਜਿਹੜੀ ਅੱਧੀ ਬਾਂਹ ਰੱਖੀ ਹੋਈ ਆਪਣੀ, ਇਹਦੀ ਅੱਧੀ ਬਾਂਹ ਰੱਖੀ ਹੈ ਕਿਉਂਕਿ ਇਹ ਆਪਾਂ ਨੇ ਰਾਤ ਟਾਈਮ 'ਚ ਹੀ ਪਹਿਨਣਾ ਹੁੰਦਾ ਹੈ ਨਾ। ਤੇ ਬਾਕੀ ਜਦੋਂ ਆਪਾਂ ਨੂੰ ਠੀਕ ਲੱਗਦਾ ਰਾਤ ਨੂੰ ਪਾਉਣ ਵਾਸਤੇ ਅੱਧੀ ਬਾਂਹ। ਇਹਦੇ ਆਪਾਂ ਨੇ ਦੇਖੋ ਪੱਟੀ ਲਾਈ ਹੈਗੀ, ਰੇਵ ਲੀਰ ਲਾਈ ਹੋਈ ਹੈ ਬਹੁਤ ਜ਼ਿਆਦਾ ਸੋਹਣੀ ਸਫਾਈ ਨਾਲ, ਫਿਨਿਸ਼ਿੰਗ ਦੇ ਨਾਲ। ਸਾਰੀ ਗਲੇ ਦੀ ਕਟਾਈ ਕਰਕੇ ਆਪਾਂ ਨੇ ਰੇਵ ਲੀਰ ਲਾਈ ਹੈ। ਇੱਥੇ ਦੋ ਬਟਨ ਲੱਗ ਜਾਣਗੇ ਇਹਨਾਂ ਦੇ। ਆਪਾਂ ਨੇ ਦੇਖੋ ਜਿਹੜਾ ਮੂਹਰਲਾ ਪੱਲਾ ਹੈਗਾ ਜੀ, ਉਹ ਆਪਾਂ ਨੇ 4 ਇੰਚ 3 ਇੰਚ ਰੱਖ ਸਕਦੇ ਹੋ ਤੁਸੀਂ, 4 ਇੰਚ ਰੱਖ ਸਕਦੇ ਹੋ, ਤੇ ਛੋਟਾ ਰੱਖਿਆ। ਜਿਵੇਂ ਮੂਹਰਲਾ ਪੱਲਾ ਅਸੀਂ 29 ਕੁ ਇੰਚ ਰੱਖਿਆ, ਪਿਛਲਾ ਜਿਹੜਾ ਪੱਲਾ ਹੈਗਾ 33 ਰੱਖਿਆ ਜੀ। ਪਿਛਲਾ ਪੱਲਾ ਆਪਾਂ ਨੇ 33 ਰੱਖਿਆ, ਮੂਹਰਲਾ 29 ਰੱਖਿਆ। ਇੰਨਾ ਕੁ ਆਪਣਾ ਜਿਹੜਾ ਹੈਗਾ ਫਰਕ ਹੈਗਾ। ਆ ਦੇਖੋ ਗੋਲ ਘੇਰਾ ਰੱਖਿਆ ਆਪਾਂ ਨੇ, ਗੋਲ ਘੇਰਾ ਰੱਖਿਆ। ਕਿਸੇ ਦਿਨ ਜਿਹੜਾ ਹੈਗਾ ਮੈਂ ਆਪਣਾ ਵੀ ਬਣਾਉਣਾ, ਉਹ ਮੈਂ ਤੁਹਾਨੂੰ ਆਪਣੇ ਹਨਾ ਵੀਅਰ ਕਰਕੇ ਦਿਖਾਵਾਂਗੀ, ਕਿਉਂਕਿ ਮੇਰੇ ਆਮ ਹੀ ਪਾਏ ਹੁੰਦੇ ਆ, ਮੇਰੇ ਤਿੰਨ ਚਾਰ ਜਿਹੜੇ ਹੈਗੇ ਘਰੇ ਬਣਾਏ ਹੋਏ ਆ ਜੀ। ਤੇ ਇਹ ਦੇਖੋ ਇਹ ਵਾਲੇ ਜਿਹੜੇ ਹੈਗੇ ਨੇ, ਇਹ ਵਾਲਾ ਇਹਦਾ ਪਜਾਮਾ ਹੈਗਾ ਆ। ਇਹਦੇ ਤੇ ਪਜਾਮੇ ਤੇ ਤੁਸੀਂ ਇੱਥੇ ਵੀ ਲੈਸ ਲਾ ਸਕਦੇ ਹੋ, ਉਹਨਾਂ ਨੇ ਨਹੀਂ ਲਗਵਾਈ, ਜਿਨ੍ਹਾਂ ਦਾ ਇਹ ਹੈਗਾ ਆ ਉਹਨਾਂ ਨੇ ਨਹੀਂ ਲਗਵਾਈ। ਇੱਥੇ ਆਪਾਂ ਇਹਦੇ ਉੱਤੇ ਜਿਹੜਾ ਹੈਗਾ ਗੀਜਾ ਵੀ ਲਾ ਸਕਦੇ ਹਾਂ ਜੀ, ਇੱਕ ਇੱਧਰਲੀ ਸਾਈਡ ਲੱਗਦਾ ਹੁੰਦਾ ਖੱਬੀ ਸਾਈਡ, ਇੱਥੇ ਤੁਸੀਂ ਗੀਜਾ ਵੀ ਲਗਵਾ ਸਕਦੇ ਹੋ। ਜਿਹਨੇ ਬਣਵਾਉਣੇ ਆ ਉਹ ਭੈਣਾਂ ਸਾਡੇ ਨਾਲ ਹਨਾ ਸੰਪਰਕ ਕਰ ਸਕਦੀਆਂ ਨੇ, ਬਣਵਾ ਸਕਦੇ ਨੇ ਆਪਣੇ ਤੋਂ, ਤੇ ਆਪਾਂ ਬਣਾ ਕੇ ਦਿੰਨੇ ਆ। ਅਸੀਂ ਕੱਪੜਾ ਵੀ ਸਾਡੇ ਕੋਲੋਂ ਹੀ ਲਾਉਣੇ ਆਗੇ। ਇਹ ਜਿਹੜਾ ਹੈਗਾ ਆਪਣਾ, ਹਾਂਜੀ, ਫਿਰ ਭੈਣਾਂ ਫਿਰ ਕਮੈਂਟ ਕਰਨਗੇ ਕਿ ਕਿਹੜੇ ਕੱਪੜੇ ਤੇ ਬਣਦਾ। ਇਹ ਜਿਹੜਾ ਹੈਗਾ ਵਧੀਆ ਵਾਲੀ ਰਿਓਨ ਤੇ ਬਣਿਆ ਹੋਇਆ। ਇੱਕ ਤਾਂ ਲੀਲਣ ਆਉਂਦੀ ਹੈ ਜੀ, ਉਹ ਥੋੜ੍ਹਾ ਕੱਪੜਾ ਹਲਕਾ ਹੁੰਦਾ, ਜਾਂ ਇਹ ਕੈਮਰਿਕ 'ਚ ਬਣਦਾ। ਵਧੀਆ ਵਾਲੀ ਕੈਮਰਿਕ 'ਚ ਬਣਾਉਣੇ ਆ ਅਸੀਂ, ਜਾਂ ਇਹ ਰਿਓਨ 'ਚ ਬਣਾਇਆ ਹੋਇਆ ਸਾਡਾ। ਰਿਓਨ ਦਾ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਹੁੰਦਾ ਆ। ਇਹ ਦੇਖੋ ਨਾਲੇ ਤਾਂ ਇਹ ਪਤਲਾ ਨਹੀਂ ਹੁੰਦਾ, ਗਾੜਾ ਹੁੰਦਾ ਥੋੜ੍ਹਾ ਜਿਹਾ, ਹਨਾ। ਕਈ ਵਾਰੀ ਆਪਾਂ ਰਾਤ ਨੂੰ ਪਾਉਣੇ ਆ, ਚਲੋ ਐਵੇਂ ਹੁੰਦਾ ਆਪਾਂ ਅੰਡਰ ਸ਼ਰਟ ਵਗੈਰਾ ਕੁਛ ਨਹੀਂ ਪਾ ਸਕਦੇ ਨਾਲ। ਇਹਦੇ ਨਾਲ ਆਪਣਾ ਪਜਾਮਾ ਬਣਾਇਆ ਹੋਇਆ, ਦੇਖੋ ਲਾਸਟਿਕ ਪਾ ਕੇ।
ਇਹ ਵਾਲਾ ਇਹਦੇ ਨਾਲ ਪਜਾਮਾ ਬਣਿਆ ਹੋਇਆ। ਇਹ ਜਿਹੜਾ ਹੈਗਾ ਮੀਡੀਅਮ ਸਾਈਜ਼ ਦਾ ਹੈਗਾ ਜੀ। ਇੱਕ ਪਾਕਟ ਲੱਗੀ ਹੋਈ ਹੈ ਪਜਾਮੇ ਤੇ, ਇੱਧਰ ਸਾਈਡ ਤੇ ਇੱਕ ਪਾਕਟ ਲੱਗੀ ਹੋਈ ਹੈ। ਇਹਦੇ ਉੱਤੇ ਤੁਸੀਂ ਪਾਕਟ ਲਵਾ ਵੀ ਸਕਦੇ ਹੋ, ਨਹੀਂ ਵੀ ਲਗਵਾ ਸਕਦੇ। ਬਹੁਤ ਸੋਹਣਾ ਜਿਹੜਾ ਹੈਗਾ ਬਣ ਕੇ ਤਿਆਰ ਹੈ। ਹਿੱਪ ਤੋਂ ਜਿਹੜਾ ਹੈਗਾ ਥੋੜ੍ਹਾ ਲੂਜ ਰੱਖ ਕੇ ਫਿਰ ਜਿਹੜਾ ਹੈਗਾ ਠੀਕ ਰਹਿੰਦਾ। ਬੈਕ ਤੋਂ ਕਈ ਵਾਰੀ ਇਹਨਾਂ ਦਾ ਇਹ ਵੀ ਫਾਇਦਾ ਜੀ ਖੁੱਲ੍ਹਾ ਰੱਖਣ ਦਾ, ਹੈ ਨਾ। ਹਿੱਪ ਭੈਣਾਂ ਦੀ ਜੇ ਕਿਸੇ ਦੀ ਜ਼ਿਆਦਾ ਵੀ ਭਾਰੀ ਹੈ, ਉਹਨਾਂ ਲਈ ਇਹ ਬਹੁਤ ਵਧੀਆ ਚੀਜ਼ ਹੈਗੀ। ਜਾਂ ਕਿਸੇ ਦਾ ਪੇਟ ਹੈਗਾ ਆ ਜਾਂ ਬੈਕ ਤੋਂ ਥੋੜ੍ਹੇ ਹੈਵੀ ਨੇ, ਇਹ ਆਪਾਂ ਪੱਲਾ ਜਿਹੜਾ ਨੀਵਾਂ ਰੱਖਦੇ ਹਾਂ, ਇਹਦਾ ਇਹੀ ਫਾਇਦਾ ਹੈ, ਕਮੀਜ਼ ਵਾਂਗੂ ਹੀ ਹੋ ਜਾਂਦਾ ਪਿੱਛੋਂ। ਅਤੇ ਜਿਹੜਾ ਆਪਾਂ ਹਿੱਪ ਖੁੱਲ੍ਹੀ ਰੱਖਦੇ ਹਾਂ, ਉਹਦੇ ਵਿੱਚ ਕੁਛ ਵੀ ਥੋੜ੍ਹਾ ਭਾਰਾ ਨਹੀਂ ਲੱਗਦਾ ਹੈਗਾ, ਬੰਦਾ ਪਤਲਾ ਹੀ ਲੱਗਦਾ। ਇਹ ਆਪਣਾ ਹੈਗਾ co-ord set ਜੀ। ਜੇ ਤੁਸੀਂ ਇਹਦੇ ਨਾਲ ਦੇ ਸਾਡੇ ਤੋਂ ਬਣਵਾਉਣੇ ਨੇ, ਬਣਵਾ ਸਕਦੇ ਹੋ ਜੀ। ਅਗਲਾ ਆਪਣਾ ਸੂਟ ਬਣਿਆ ਜੀ, ਇਹ ਵਾਲਾ ਸਿੰਪਲ ਸੂਟ ਹੈ। ਇਹ ਖਾਦੀ ਕਾਟਨ ਦਾ ਸੂਟ ਹੈਗਾ ਆ। ਇਹ ਨਾਲ ਦੇਣਾ ਸੀਗਾ ਇਹ ਕੱਪੜਿਆਂ ਦੇ, ਤਾਂ ਕਰਕੇ ਮੈਂ ਇੱਥੇ ਜਿਹੜਾ ਹੈਗਾ ਚੱਕ ਲਿਆ ਜੀ। ਬਾਕੀ ਜਿਹੜੇ ਸਿੰਪਲ ਸੂਟ ਨੇ ਸਾਰੇ ਆਪਣੇ ਪੈਕ ਕਰਤੇ ਜਿਹੜੇ ਦੇਣੇ ਸੀਗੇ। ਇਹਦੀ ਸਟੇਟ ਸਲਵਾਰ ਰੱਖੀ ਹੈ, ਮੂਹਰੀ ਦੇਖੋ ਆਪਾਂ ਨੇ ਬਿਲਕੁਲ ਬਰੀਕ ਰੱਖੀ ਹੈ, 1.25 ਇੰਚ ਦੀ। ਇਹ ਜਿਹੜਾ ਗਰਮੀ 'ਚ ਪਾਉਣ ਲਈ ਇਹ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈ, ਖਾਦੀ ਕਾਟਨ ਹੈਗੀ ਹੈ ਜੀ ਇਹ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸ਼ੇਅਰ ਵੀਡੀਓ ਨੂੰ ਵੱਧ ਤੋਂ ਵੱਧ ਕਰਿਆ ਕਰੋ ਜੀ, ਤਾਂ ਕਿ ਭੈਣਾਂ ਹਨਾ ਦੇਖ ਕੇ ਜਿਹੜੇ ਘਰੇ ਸਿਲਾਈ ਕਰਦੀਆਂ ਨੇ, ਉਹ ਆਪਣੇ ਸੂਟ ਦੇਖ ਕੇ ਡਿਜ਼ਾਈਨ ਕਰ ਸਕਦੀਆਂ ਨੇ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।